ਦੇਸ਼ ਜਿਹੜਾ ਹੈ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਸੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਰਣਨੀਤੀ ਤਿਆਰ ਕੀਤੀ ਗਈ ਸੀ ਤੇ ਅੱਜ ਅ, ਸਮਾਂ ਵੀ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਗਾਈਡਲਾਈਨਸ ਵੀ ਜਾਰੀਆਂ ਕੀਤੀਆਂ ਗਈਆਂ ਨੇ, ਮੌਕ ਡਰਿਲ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ। ਤੇ ਉੱਥੇ ਹੀ ਦੱਸ ਦਈਏ, ਭਾਰਤ ਦੇ ਵਿੱਚ ਸਾਇਰਨ ਵੱਜਣ ਤੋਂ ਪਹਿਲਾਂ ਹੀ ਪਾਕਿਸਤਾਨ ਦੇ ਵਿੱਚ ਅੱਧੀ ਰਾਤ ਨੂੰ ਸਾਇਰਨ ਵਜਾ ਦਿੱਤਾ ਗਿਆ। ਭਾਰਤੀ ਫੋਰਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਅਟੈਕ ਕੀਤਾ ਗਿਆ ਹੈ, ਨੌਂ ਟੈਰਰਿਸਟ ਕੈਂਪਸ ਤੇ ਜਿਹੜਾ ਹੈ ਉਹ ਅਟੈਕ ਕੀਤਾ ਗਿਆ ਹੈ ਭਾਰਤੀ ਫੌਜ ਦੇ ਵੱਲੋਂ। ਤੇ ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਰਣਨੀਤੀ ਤਿਆਰ ਕੀਤੀ ਗਈ ਸੀ, ਮੌਕ ਡਰਿਲ ਦੀ ਗਾਈਡਲਾਈਨਸ ਵੀ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਤਮਾਮ ਔਰਤਾਂ ਦੇ ਸਿੰਦੂਰ ਜਿਹੜੇ ਨੇ ਉਜਾੜੇ ਗਏ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਇਨਸਾਫ ਜਿਹੜਾ ਹੈ ਉਹ ਜ਼ਰੂਰ ਮਿਲਿਆ ਇਸ ਮੌਕੇ ਤੇ। ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਵੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕਰ ਦਿੱਤੇ ਗਏ ਨੇ। ਤੇ ਗੱਲਬਾਤ ਕਰਾਂਗੇ ਅਸੀਂ ਬੀਜੇਪੀ ਪ੍ਰਵਕਤਾ ਯੋਗੇਸ਼ ਠਾਕੁਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਅੱਜ ਖਾਸ ਗੱਲਬਾਤ ਕੀਤੀ ਗਈ ਹੈ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਪਰੇਸ਼ਨ ਸਕਸੈਸਫੁਲ ਹੋਣ ਤੋਂ ਬਾਅਦ ਉਹਨਾਂ ਨੇ ਜਿਸ ਤਰ੍ਹਾਂ ਦੇ ਨਾਲ ਭਾਰਤੀ ਫੌਜ ਦੀ ਜਿਹੜੀ ਹੈ ਹੌਸਲਾ ਅਫਜ਼ਾਈ ਕੀਤੀ ਹੈ, ਪੂਰੀ ਰਣਨੀਤੀ ਬਾਰੇ ਗੱਲਬਾਤ ਕੀਤੀ ਹੈ ਤੇ ਉੱਥੇ ਹੀ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਵੀ ਕੀਤੀ ਹੈ। ਆਓ ਕਰਦੇ ਹਾਂ ਖਾਸ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ।
ਸਰਜੀਕਲ ਸਟ੍ਰਾਈਕ ਕੀਤੀ ਗਈ ਪਾਕਿਸਤਾਨ ਤੇ ਅ, ਹਿੰਦੁਸਤਾਨ ਵੱਲੋਂ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਚੀਜ਼ ਨੂੰ?
ਇਹ ਸਾਡੇ ਅ, ਦੇਸ਼ ਤੇ ਜਿਹੜਾ ਕਾਤਿਲਾਨਾ ਹਮਲਾ ਪਹਿਲਗਾਮ ਦੇ ਵਿੱਚ, ਨਿਰਦੋਸ਼ ਜਿਹੜੇ ਸਾਡੇ ਦੇਸ਼ ਵਾਸੀ ਉੱਥੇ ਘੁੰਮਣ ਗਏ ਦੇ ਸੀਗੇ, ਉਹਨਾਂ ਨੂੰ ਧਰਮ ਪੁੱਛ ਕੇ ਜਿਹੜਾ ਮਤਲਬ ਇੱਕ ਕਾਇਰਾਨਾ ਹਰਕਤ, ਕਤਲ ਕੀਤਾ ਸ਼ਰੇਆਮ, ਉਹਦਾ ਅੱਜ ਸਾਰੇ ਹੀ ਭਾਰਤ ਵਾਸੀਆਂ ਨੂੰ ਅੱਜ ਆਤਮਾ ਨੂੰ ਸ਼ਾਂਤੀ ਮਿਲੀ। ਕੱਲ੍ਹ ਰਾਤ ਨੂੰ ਤਕਰੀਬਨ ਸਵਾ ਇੱਕ ਵਜੇ, ਡੇਢ ਵਜੇ ਦੇ ਲਾਗੇ ਛਾਗੇ ਜਿਹੜਾ OPERATION SINDOOR ਸਫਲਤਾਪੂਰਵਕ ਚਲਾਇਆ ਗਿਆ ਤੇ ਪਾਕਿਸਤਾਨ ਦੇ ਅੰਦਰ ਸੌ ਕਿਲੋਮੀਟਰ ਲਾਹੌਰ ਤੱਕ, ਸਿਆਲਕੋਟ ਦੇ ਵਿੱਚ, ਬਹਾਵਲਪੁਰ, ਕਈ ਜਗ੍ਹਾ ਦੇ ਉੱਤੇ ਪੀਓਕੇ ਦੇ ਵਿੱਚ ਅਟੈਕ ਕਰਕੇ ਜਿਹੜਾ ਹਾਫਿਜ਼ ਸਈਦ, ਜਿਹੜਾ ਟੈਰਰਿਸਟ ਗਰੁੱਪ ਦਾ ਚੀਫ ਸੀਗਾ, ਜੈਸ਼-ਏ ਮੁਹੰਮਦ ਦੇ ਗਰੁੱਪ, ਹਿਜਬੁੱਲਾ ਦੇ ਗਰੁੱਪ, ਜਿੰਨੇ ਵੀ ਉੱਥੇ ਆਤੰਕਵਾਦੀ ਨੂੰ ਪਾਕਿਸਤਾਨੀ ਜਿਹੜੇ ਹੈ ਉਹ ਸ਼ੈਲਟਰ ਕਰ ਰਹੇ ਸੀਗੇ, ਉਹ ਸਾਰੇ ਹੀ ਜਿਹੜੇ ਉਹਨਾਂ ਦੇ ਆਸ਼ਰੇ ਸਾਰਿਆਂ ਨੂੰ ਨੇਸਤਨਾਬੂਦ ਕੀਤਾ। ਮਤਲਬ ਜੋ ਮੋਦੀ ਜੀ ਨੇ ਕਿਹਾ ਸੀਗਾ ਕਿ ਕਲਪਨਾ ਤੋਂ ਪਰੇ ਹੋਏਗਾ, ਉਹ ਕਲਪਨਾ ਤੋਂ ਪਰੇ ਪਾਕਿਸਤਾਨ ਤੇ ਕੱਲ੍ਹ ਅੰਜਾਮ ਦਿੱਤਾ ਸਾਡੇ ਦੇਸ਼ ਦੀ ਆਰਮੀ ਨੇ। ਮੈਂ ਸੈਲੂਟ ਕਰਦਾ ਇੰਡੀਅਨ ਆਰਮੀ ਨੂੰ, ਮੈਂ ਸੈਲੂਟ ਕਰਦਾ ਐਸੇ ਦੇਸ਼ ਦੇ ਨੇਤਰਤਵ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਜਿਨ੍ਹਾਂ ਨੇ ਇਹੋ ਜਿਹਾ ਦ੍ਰਿੜ ਸੰਕਲਪ ਫੈਸਲਾ ਲਿਆ ਤੇ ਪੂਰੇ ਭਾਰਤ ਵਾਸੀਆਂ ਦਾ ਇਹ ਬਦਲਾ ਜਿਹੜਾ ਪੂਰੇ ਭਾਰਤ ਵਾਸੀਆਂ ਦਾ ਬਦਲਾ ਸੀਗਾ, ਕਿਉਂਕਿ ਸਾਡੀ ਡੈਮੋਕ੍ਰੇਸੀ ਦੀ ਖੂਬਸੂਰਤੀ ਵੀ ਹੈ ਕਿ ਜਦੋਂ ਅੰਦਰ ਅਸੀਂ ਚਾਹੇ ਜਿੰਨਾ ਮਰਜ਼ੀ ਆਪਸ 'ਚ ਬਹਿਸੀਏ, ਲੜੀਏ, ਇੱਕ ਦੂਸਰੇ ਨਾਲ ਵਿਚਾਰਾਂ ਦੀ ਲੜਾਈ ਹੋਏ, ਪਰ ਜਦੋਂ ਕੋਈ ਬਾਹਰੀ ਆ ਕੇ ਕੋਈ ਹਮਲਾ ਕਰੇਗਾ, ਸਾਡੇ ਦੇਸ਼ ਨੂੰ ਡਿਸਟਰਬ ਕਰੇਗਾ, ਅਸੀਂ ਕਹਿੰਦੇ ਹਾਂ ਵੀ ਸਾਨੂੰ ਸ਼ਾਂਤੀ ਨਾਲ ਜੀਣ ਦਿਓ, ਸਾਨੂੰ ਛੇੜਿਓ ਨਾ। ਜੇ ਸਾਨੂੰ ਛੇੜੋਗੇ ਤੇ ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਇਹ ਸਪਸ਼ਟ ਰੂਪ ਦੇ ਵਿੱਚ ਸੰਦੇਸ਼ ਸਾਡੀ ਦੇਸ਼ ਦੀ ਆਰਮੀ ਨੇ, ਸਾਡੇ ਦੇਸ਼ ਦੇ ਨੇਤਰਤਵ ਭਾਰਤੀ ਜਨਤਾ ਪਾਰਟੀ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਮਸਤ ਵਿਸ਼ਵ ਨੂੰ ਦਿੱਤਾ।
ਮੌਕ
ਮੈਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਇਹਦੇ ਨਾਲ ਸਾਰਿਆਂ ਨੂੰ ਕਹਿੰਦਾ ਕਿ ਵੀ ਪੈਨਿਕ ਨਹੀਂ ਕ੍ਰੀਏਟ ਕਰਨਾ, ਜੋਸ਼ ਦੇ ਨਾਲ ਹੋਸ਼ ਵੀ ਰੱਖੋ। ਥੋੜ੍ਹਾ ਜਿਹਾ ਥੋੜ੍ਹੇ ਦਿਨ ਆਪਣੇ ਆਪ ਨੂੰ ਬਿਲਕੁਲ ਪ੍ਰੀਕਾਸ਼ਨਰੀ ਸਟੈਪ ਲੈ ਕੇ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਤੁਹਾਨੂੰ ਆਪਣੀ ਗਾਈਡਲਾਈਨਸ ਜਾਰੀ ਕਰਦਾ, ਉਹਨੂੰ ਫੋਲੋ ਕਰੋ।
ਮੌਕ ਡਰਿਲ ਜਿਹੜੀ ਹੈ ਅੱਜ ਚਾਰ ਵਜੇ ਅਨਾਉਂਸ ਕੀਤੀ ਗਈ ਹੈ, ਉਸ ਚੀਜ਼
ਬਿਲਕੁਲ ਥੋੜ੍ਹੇ ਦਿਨ ਦੇਸ਼ ਵਾਸੀਆਂ ਨੂੰ, ਸਾਨੂੰ ਸਾਰਿਆਂ ਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਥੋੜ੍ਹਾ ਥੋੜ੍ਹਾ ਆਪਣੇ ਘਰ ਹਰ ਤਰ੍ਹਾਂ ਦੀ ਪ੍ਰੈਪਰੇਸ਼ਨ, ਜਿਸ ਤਰ੍ਹਾਂ ਐਡਵਾਈਜ਼ਰੀ ਦੇ ਵਿੱਚ ਜਾਰੀ ਕੀਤਾ ਗਿਆ, medical kit, first aid medical kit, ਥੋੜ੍ਹਾ ਜਿਹਾ ਡਰਾਈ ਰਾਸ਼ਨ, ਟਾਰਚ, ਆਪਣੀ ਆਪਣੀ ਗੱਡੀਆਂ ਦੇ ਉੱਤੇ ਮਤਲਬ ਵਿੱਚ ਟੈਂਕ ਫਿਊਲ ਜਿੰਨਾ ਵੀ ਤੁਸੀਂ ਫਿਲਿੰਗ ਕਰਵਾ ਸਕੋ, ਤਾਂ ਕਿ ਪੈਟਰੋਲ ਪੰਪਸ ਵਗੈਰਾ ਦੇ ਵੀ ਉੱਤੇ ਹਫੜਾ ਦਫੜੀ, ਇਹ ਸਾਰੀ ਹੋਮ ਮਿਨਿਸਟਰੀ ਦੀ ਗਾਈਡਲਾਈਨਸ ਹੈ, ਇਹਨੂੰ ਅਸੀਂ ਫੋਲੋ ਕਰੀਏ।
ਬਲੈਕ ਆਊਟ ਹੋਣਾ ਹੈ ਅੱਜ ਰਾਤ ਨੂੰ, ਉਸ ਚੀਜ਼ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਸੁਨੇਹਾ?
ਦੇਖੋ, ਇਹ ਸਾਰੀ ਸਾਡੀ ਤਿਆਰੀ ਹੈ। ਦੇਸ਼ ਦੀ ਸਾਡੀ ਆਰਮੀ ਜਿਹੜੀ ਹੈ ਤੇ ਦੇਸ਼ ਦੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਹੈ ਉਹ ਚਾਕ ਚੌਬੰਦ ਹੈ। ਸਾਡਾ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਇਹਦੇ ਵਾਸਤੇ ਅਸੀਂ ਆਸ਼ਵਸਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ, ਦੇਸ਼ ਦੀ ਆਰਮੀ ਵੱਲੋਂ ਵੀ, ਕਿ ਦੇਸ਼ ਦੀ ਸੁਰੱਖਿਆ ਹੈ ਦੇਸ਼ ਵਾਸੀਆਂ ਦੀ, ਉਹ ਬੜੇ ਮਜ਼ਬੂਤ ਹੱਥਾਂ ਦੇ ਵਿੱਚ ਹੈ। ਪਰ ਸਾਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਅਸੀਂ ਕਿਸੇ ਵੀ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਈਏ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਸਾਨੂੰ ਗਾਈਡਲਾਈਨਸ ਜਾਰੀ ਕਰਦਾ, ਉਹਨੂੰ ਅਸੀਂ ਸਾਰੇ ਫੋਲੋ ਕਰੀਏ। ਨਹੀਂ, ਦੇਖੋ, ਡਰਨਾ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਨਾ ਕੋਈ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੈ। ਪਹਿਲੇ ਹੀ ਦੱਸ ਰਹੇ ਹਾਂ ਕਿ ਸਾਡਾ ਦੇਸ਼ ਜਿਹੜਾ ਸੁਰੱਖਿਅਤ ਹੱਥਾਂ ਦੇ ਵਿੱਚ ਹੈ, ਡਰਨਾ ਨਹੀਂ ਹੈ। ਇੱਕ ਰਿਹਰਸਲ ਹੈ। ਭਗਵਾਨ ਨਾ ਕਰੇ ਸੌ ਹਮਲਾ ਅਸੀਂ ਰੋਕ ਦਈਏ, ਇੱਕ ਹਮਲਾ ਵੀ ਜੇ ਦੁਸ਼ਮਣ ਕਰਨ ਚ ਕਾਮਯਾਬ ਹੋ ਜੇ, ਉਸ ਸਥਿਤੀ ਤੋਂ ਕਿਸ ਤਰੀਕੇ ਨਾਲ ਨਿਪਟਣਾ ਹੈ ਅਸੀਂ, ਉਹ ਸਾਰਿਆਂ ਦੀ ਇਹ ਰਿਹਰਸਲ ਹੈ। ਇਸ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ। ਪਹਿਲਗਾਮ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਅੱਤਵਾਦੀਆਂ ਦੇ ਵੱਲੋਂ ਤੇ ਪੂਰਾ ਦੇਸ਼ ਜਿਹੜਾ ਹੈ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਸੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਰਣਨੀਤੀ ਤਿਆਰ ਕੀਤੀ ਗਈ ਸੀ ਤੇ ਅੱਜ ਸਮਾਂ ਵੀ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਗਾਈਡਲਾਈਨਸ ਵੀ ਜਾਰੀਆਂ ਕੀਤੀਆਂ ਗਈਆਂ ਨੇ। ਮੌਕ ਡਰਿਲ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਤੇ ਉੱਥੇ ਹੀ ਦੱਸ ਦਈਏ, ਭਾਰਤ ਦੇ ਵਿੱਚ ਸਾਇਰਨ ਵੱਜਣ ਤੋਂ ਪਹਿਲਾਂ ਹੀ ਪਾਕਿਸਤਾਨ ਦੇ ਵਿੱਚ ਅੱਧੀ ਰਾਤ ਨੂੰ ਸਾਇਰਨ ਵਜਾ ਦਿੱਤਾ ਗਿਆ। ਭਾਰਤੀ ਫੋਰਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਅਟੈਕ ਕੀਤਾ ਗਿਆ ਹੈ, ਨੌ ਟੈਰਰਿਸਟ ਕੈਂਪਸ ਤੇ ਜਿਹੜਾ ਹੈ ਉਹ ਅਟੈਕ ਕੀਤਾ ਗਿਆ ਭਾਰਤੀ ਫੌਜ ਦੇ ਵੱਲੋਂ, ਤੇ ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਰਣਨੀਤੀ ਤਿਆਰ ਕੀਤੀ ਗਈ ਸੀ। ਮੌਕ ਡਰਿਲ ਦੀ ਗਾਈਡਲਾਈਨਸ ਵੀ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਤਮਾਮ ਔਰਤਾਂ ਦੇ ਸਿੰਦੂਰ ਜਿਹੜੇ ਨੇ ਉਜਾੜੇ ਗਏ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਇਨਸਾਫ ਜਿਹੜਾ ਹੈ ਉਹ ਜ਼ਰੂਰ ਮਿਲਿਆ ਇਸ ਮੌਕੇ ਤੇ। ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਵੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕਰ ਦਿੱਤੇ ਗਏ ਨੇ। ਤੇ ਗੱਲਬਾਤ ਕਰਾਂਗੇ ਅਸੀਂ ਬੀਜੇਪੀ ਪ੍ਰਵਕਤਾ ਯੋਗੇਸ਼ ਠਾਕੁਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਅੱਜ ਖਾਸ ਗੱਲਬਾਤ ਕੀਤੀ ਗਈ ਹੈ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਪਰੇਸ਼ਨ ਸਕਸੈਸਫੁਲ ਹੋਣ ਤੋਂ ਬਾਅਦ ਉਹਨਾਂ ਨੇ ਜਿਸ ਤਰ੍ਹਾਂ ਦੇ ਨਾਲ ਭਾਰਤੀ ਫੌਜ ਦੀ ਜਿਹੜੀ ਹੈ ਹੌਸਲਾ ਅਫਜ਼ਾਈ ਕੀਤੀ ਹੈ, ਪੂਰੀ ਰਣਨੀਤੀ ਬਾਰੇ ਗੱਲਬਾਤ ਕੀਤੀ ਹੈ ਤੇ ਉੱਥੇ ਹੀ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਵੀ ਕੀਤੀ ਹੈ। ਆਓ ਕਰਦੇ ਹਾਂ ਖਾਸ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ।
ਸਰਜੀਕਲ ਸਟ੍ਰਾਈਕ ਕੀਤੀ ਗਈ ਪਾਕਿਸਤਾਨ ਤੇ ਅ, ਹਿੰਦੁਸਤਾਨ ਵੱਲੋਂ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਚੀਜ਼ ਨੂੰ?
ਇਹ ਸਾਡੇ ਅ, ਦੇਸ਼ ਤੇ ਜਿਹੜਾ ਕਾਤਿਲਾਨਾ ਹਮਲਾ ਪਹਿਲਗਾਮ ਦੇ ਵਿੱਚ, ਨਿਰਦੋਸ਼ ਜਿਹੜੇ ਸਾਡੇ ਦੇਸ਼ ਵਾਸੀ ਉੱਥੇ ਘੁੰਮਣ ਗਏ ਦੇ ਸੀਗੇ, ਉਹਨਾਂ ਨੂੰ ਧਰਮ ਪੁੱਛ ਕੇ ਜਿਹੜਾ ਮਤਲਬ ਇੱਕ ਕਾਇਰਾਨਾ ਹਰਕਤ, ਕਤਲ ਕੀਤਾ ਸ਼ਰੇਆਮ, ਉਹਦਾ ਅੱਜ ਸਾਰੇ ਹੀ ਭਾਰਤ ਵਾਸੀਆਂ ਨੂੰ ਅੱਜ ਆਤਮਾ ਨੂੰ ਸ਼ਾਂਤੀ ਮਿਲੀ। ਕੱਲ੍ਹ ਰਾਤ ਨੂੰ ਤਕਰੀਬਨ ਸਵਾ ਇੱਕ ਵਜੇ, ਡੇਢ ਵਜੇ ਦੇ ਲਾਗੇ ਛਾਗੇ ਜਿਹੜਾ OPERATION SINDOOR ਸਫਲਤਾਪੂਰਵਕ ਚਲਾਇਆ ਗਿਆ ਤੇ ਪਾਕਿਸਤਾਨ ਦੇ ਅੰਦਰ ਸੌ ਕਿਲੋਮੀਟਰ ਲਾਹੌਰ ਤੱਕ, ਸਿਆਲਕੋਟ ਦੇ ਵਿੱਚ, ਬਹਾਵਲਪੁਰ, ਕਈ ਜਗ੍ਹਾ ਦੇ ਉੱਤੇ ਪੀਓਕੇ ਦੇ ਵਿੱਚ ਅਟੈਕ ਕਰਕੇ ਜਿਹੜਾ ਹਾਫਿਜ਼ ਸਈਦ, ਜਿਹੜਾ ਟੈਰਰਿਸਟ ਗਰੁੱਪ ਦਾ ਚੀਫ ਸੀਗਾ, ਜੈਸ਼-ਏ ਮੁਹੰਮਦ ਦੇ ਗਰੁੱਪ, ਹਿਜਬੁੱਲਾ ਦੇ ਗਰੁੱਪ, ਜਿੰਨੇ ਵੀ ਉੱਥੇ ਆਤੰਕਵਾਦੀ ਨੂੰ ਪਾਕਿਸਤਾਨੀ ਜਿਹੜੇ ਹੈ ਉਹ ਸ਼ੈਲਟਰ ਕਰ ਰਹੇ ਸੀਗੇ, ਉਹ ਸਾਰੇ ਜਿਹੜੇ ਉਹਨਾਂ ਦੇ ਆਸ਼ਰੇ ਸਾਰਿਆਂ ਨੂੰ ਨੇਸਤਨਾਬੂਦ ਕੀਤਾ। ਮਤਲਬ ਜੋ ਮੋਦੀ ਜੀ ਨੇ ਕਿਹਾ ਸੀਗਾ ਕਿ ਕਲਪਨਾ ਤੋਂ ਪਰੇ ਹੋਏਗਾ, ਉਹ ਕਲਪਨਾ ਤੋਂ ਪਰੇ ਪਾਕਿਸਤਾਨ ਤੇ ਕੱਲ੍ਹ ਅੰਜਾਮ ਦਿੱਤਾ ਸਾਡੇ ਦੇਸ਼ ਦੀ ਆਰਮੀ ਨੇ। ਮੈਂ ਸੈਲੂਟ ਕਰਦਾ ਇੰਡੀਅਨ ਆਰਮੀ ਨੂੰ, ਮੈਂ ਸੈਲੂਟ ਕਰਦਾ ਐਸੇ ਦੇਸ਼ ਦੇ ਨੇਤਰਤਵ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਜਿਨ੍ਹਾਂ ਨੇ ਇਹੋ ਜਿਹਾ ਦ੍ਰਿੜ ਸੰਕਲਪ ਫੈਸਲਾ ਲਿਆ ਤੇ ਪੂਰੇ ਭਾਰਤ ਵਾਸੀਆਂ ਦਾ ਇਹ ਬਦਲਾ ਜਿਹੜਾ ਪੂਰੇ ਭਾਰਤ ਵਾਸੀਆਂ ਦਾ ਬਦਲਾ ਸੀਗਾ, ਕਿਉਂਕਿ ਸਾਡੀ ਡੈਮੋਕ੍ਰੇਸੀ ਦੀ ਖੂਬਸੂਰਤੀ ਵੀ ਹੈ ਕਿ ਜਦੋਂ ਅੰਦਰ ਅਸੀਂ ਚਾਹੇ ਜਿੰਨਾ ਮਰਜ਼ੀ ਆਪਸ 'ਚ ਬਹਿਸੀਏ, ਲੜੀਏ, ਇੱਕ ਦੂਸਰੇ ਨਾਲ ਵਿਚਾਰਾਂ ਦੀ ਲੜਾਈ ਹੋਏ, ਪਰ ਜਦੋਂ ਕੋਈ ਬਾਹਰੀ ਆ ਕੇ ਕੋਈ ਹਮਲਾ ਕਰੇਗਾ, ਸਾਡੇ ਦੇਸ਼ ਨੂੰ ਡਿਸਟਰਬ ਕਰੇਗਾ। ਅਸੀਂ ਕਹਿੰਦੇ ਹਾਂ ਵੀ ਸਾਨੂੰ ਸ਼ਾਂਤੀ ਨਾਲ ਜੀਣ ਦਿਓ, ਸਾਨੂੰ ਛੇੜਿਓ ਨਾ। ਜੇ ਸਾਨੂੰ ਛੇੜੋਗੇ ਤੇ ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਇਹ ਸਪਸ਼ਟ ਰੂਪ ਦੇ ਵਿੱਚ ਸੰਦੇਸ਼ ਸਾਡੀ ਦੇਸ਼ ਦੀ ਆਰਮੀ ਨੇ, ਸਾਡੇ ਦੇਸ਼ ਦੇ ਨੇਤਰਤਵ ਭਾਰਤੀ ਜਨਤਾ ਪਾਰਟੀ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਮਸਤ ਵਿਸ਼ਵ ਨੂੰ ਦਿੱਤਾ।
ਮੌਕ
ਮੈਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਇਹਦੇ ਨਾਲ ਸਾਰਿਆਂ ਨੂੰ ਕਹਿੰਦਾ ਕਿ ਵੀ ਪੈਨਿਕ ਨਹੀਂ ਕ੍ਰੀਏਟ ਕਰਨਾ, ਜੋਸ਼ ਦੇ ਨਾਲ ਹੋਸ਼ ਵੀ ਰੱਖੋ। ਥੋੜਾ ਜਿਹਾ ਥੋੜੇ ਦਿਨ ਆਪਣੇ ਆਪ ਨੂੰ ਬਿਲਕੁਲ ਪ੍ਰੀਕਾਸ਼ਨਰੀ ਸਟੈਪ ਲੈ ਕੇ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਤੁਹਾਨੂੰ ਆਪਣੀ ਗਾਈਡਲਾਈਨਸ ਜਾਰੀ ਕਰਦਾ, ਉਹਨੂੰ ਫੋਲੋ ਕਰੋ।
ਮੌਕ ਡਰਿਲ ਜਿਹੜੀ ਹੈ ਅੱਜ ਚਾਰ ਵਜੇ ਅਨਾਉਂਸ ਕੀਤੀ ਗਈ ਹੈ, ਉਸ ਚੀਜ਼
ਬਿਲਕੁਲ ਥੋੜੇ ਦਿਨ ਦੇਸ਼ ਵਾਸੀਆਂ ਨੂੰ, ਸਾਨੂੰ ਸਾਰਿਆਂ ਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਥੋੜਾ ਥੋੜਾ ਆਪਣੇ ਘਰ ਹਰ ਤਰ੍ਹਾਂ ਦੀ ਪ੍ਰੈਪਰੇਸ਼ਨ, ਜਿਸ ਤਰ੍ਹਾਂ ਐਡਵਾਈਜ਼ਰੀ ਦੇ ਵਿੱਚ ਜਾਰੀ ਕੀਤਾ ਗਿਆ, medical kit, first aid medical kit, ਥੋੜਾ ਜਿਹਾ ਡਰਾਈ ਰਾਸ਼ਨ, ਟਾਰਚ, ਆਪਣੀ ਆਪਣੀ ਗੱਡੀਆਂ ਦੇ ਉੱਤੇ ਮਤਲਬ ਵਿੱਚ ਟੈਂਕ ਫਿਊਲ ਜਿੰਨਾ ਵੀ ਤੁਸੀਂ ਫਿਲਿੰਗ ਕਰਵਾ ਸਕੋ, ਤਾਂ ਕਿ ਪੈਟਰੋਲ ਪੰਪਸ ਵਗੈਰਾ ਦੇ ਵੀ ਉੱਤੇ ਹਫੜਾ ਦਫੜੀ, ਇਹ ਸਾਰੀ ਹੋਮ ਮਿਨਿਸਟਰੀ ਦੀ ਗਾਈਡਲਾਈਨਸ ਹੈ, ਇਹਨੂੰ ਅਸੀਂ ਫੋਲੋ ਕਰੀਏ।
ਬਲੈਕ ਆਊਟ ਹੋਣਾ ਹੈ ਅੱਜ ਰਾਤ ਨੂੰ, ਉਸ ਚੀਜ਼ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਸੁਨੇਹਾ?
ਦੇਖੋ, ਇਹ ਸਾਰੀ ਸਾਡੀ ਤਿਆਰੀ ਹੈ। ਦੇਸ਼ ਦੀ ਸਾਡੀ ਆਰਮੀ ਜਿਹੜੀ ਹੈ ਤੇ ਦੇਸ਼ ਦੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਹੈ ਉਹ ਚਾਕ ਚੌਬੰਦ ਹੈ। ਸਾਡਾ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਇਹਦੇ ਵਾਸਤੇ ਅਸੀਂ ਆਸ਼ਵਸਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ, ਦੇਸ਼ ਦੀ ਆਰਮੀ ਵੱਲੋਂ ਵੀ, ਕਿ ਦੇਸ਼ ਦੀ ਸੁਰੱਖਿਆ ਹੈ ਦੇਸ਼ ਵਾਸੀਆਂ ਦੀ, ਉਹ ਬੜੇ ਮਜ਼ਬੂਤ ਹੱਥਾਂ ਦੇ ਵਿੱਚ ਹੈ। ਪਰ ਸਾਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਅਸੀਂ ਕਿਸੇ ਵੀ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਈਏ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਸਾਨੂੰ ਗਾਈਡਲਾਈਨਸ ਜਾਰੀ ਕਰਦਾ, ਉਹਨੂੰ ਅਸੀਂ ਸਾਰੇ ਫੋਲੋ ਕਰੀਏ। ਨਹੀਂ, ਦੇਖੋ, ਡਰਨਾ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਨਾ ਕੋਈ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੈ। ਪਹਿਲੇ ਹੀ ਦੱਸ ਰਹੇ ਹਾਂ ਕਿ ਸਾਡਾ ਦੇਸ਼ ਜਿਹੜਾ ਸੁਰੱਖਿਅਤ ਹੱਥਾਂ ਦੇ ਵਿੱਚ ਹੈ, ਡਰਨਾ ਨਹੀਂ ਹੈ। ਇੱਕ ਰਿਹਰਸਲ ਹੈ। ਭਗਵਾਨ ਨਾ ਕਰੇ ਸੌ ਹਮਲਾ ਅਸੀਂ ਰੋਕ ਦਈਏ, ਇੱਕ ਹਮਲਾ ਵੀ ਜੇ ਦੁਸ਼ਮਣ ਕਰਨ ਚ ਕਾਮਯਾਬ ਹੋ ਜੇ, ਉਸ ਸਥਿਤੀ ਤੋਂ ਕਿਸ ਤਰੀਕੇ ਨਾਲ ਨਿਪਟਣਾ ਹੈ ਅਸੀਂ, ਉਹ ਸਾਰਿਆਂ ਦੀ ਇਹ ਰਿਹਰਸਲ ਹੈ। ਇਸ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ। ਪਹਿਲਗਾਮ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਅੱਤਵਾਦੀਆਂ ਦੇ ਵੱਲੋਂ ਤੇ ਪੂਰਾ ਦੇਸ਼ ਜਿਹੜਾ ਹੈ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਸੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਰਣਨੀਤੀ ਤਿਆਰ ਕੀਤੀ ਗਈ ਸੀ ਤੇ ਅੱਜ ਅ, ਸਮਾਂ ਵੀ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਗਾਈਡਲਾਈਨਸ ਵੀ ਜਾਰੀਆਂ ਕੀਤੀਆਂ ਗਈਆਂ ਨੇ। ਮੌਕ ਡਰਿਲ ਦੀ ਗੱਲ ਜਿਹੜੀ ਹੈ ਉਹ ਕੀਤੀ ਜਾ ਰਹੀ ਸੀ ਤੇ ਉੱਥੇ ਹੀ ਦੱਸ ਦਈਏ, ਭਾਰਤ ਦੇ ਵਿੱਚ ਸਾਇਰਨ ਵੱਜਣ ਤੋਂ ਪਹਿਲਾਂ ਹੀ ਪਾਕਿਸਤਾਨ ਦੇ ਵਿੱਚ ਅੱਧੀ ਰਾਤ ਨੂੰ ਸਾਇਰਨ ਵਜਾ ਦਿੱਤਾ ਗਿਆ। ਭਾਰਤੀ ਫੋਰਸ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਅਟੈਕ ਕੀਤਾ ਗਿਆ ਹੈ, ਨੌ ਟੈਰਰਿਸਟ ਕੈਂਪਸ ਤੇ ਜਿਹੜਾ ਹੈ ਉਹ ਅਟੈਕ ਕੀਤਾ ਗਿਆ ਹੈ ਭਾਰਤੀ ਫੌਜ ਦੇ ਵੱਲੋਂ ਤੇ ਉੱਥੇ ਹੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਇਹ ਰਣਨੀਤੀ ਤਿਆਰ ਕੀਤੀ ਗਈ ਸੀ। ਮੌਕ ਡਰਿਲ ਦੀ ਗਾਈਡਲਾਈਨਸ ਵੀ ਜਿਹੜੀਆਂ ਨੇ ਉਹ ਜਾਰੀ ਕਰ ਦਿੱਤੀਆਂ ਗਈਆਂ ਨੇ। ਜਿਸ ਤਰ੍ਹਾਂ ਦੇ ਨਾਲ ਪਹਿਲਗਾਮ ਦੇ ਵਿੱਚ ਤਮਾਮ ਔਰਤਾਂ ਦੇ ਸਿੰਦੂਰ ਜਿਹੜੇ ਨੇ ਉਜਾੜੇ ਗਏ ਸੀ, ਕਿਤੇ ਨਾ ਕਿਤੇ ਉਹਨਾਂ ਨੂੰ ਇਨਸਾਫ ਜਿਹੜਾ ਹੈ ਉਹ ਜ਼ਰੂਰ ਮਿਲਿਆ ਇਸ ਮੌਕੇ ਤੇ। ਤੇ ਉੱਥੇ ਹੀ ਪਠਾਨਕੋਟ ਦੇ ਵਿੱਚ ਵੀ ਸੁਰੱਖਿਆ ਦੇ ਪ੍ਰਬੰਧ ਜਿਹੜੇ ਨੇ ਉਹ ਪੁਖਤਾ ਕਰ ਦਿੱਤੇ ਗਏ ਨੇ। ਤੇ ਗੱਲਬਾਤ ਕਰਾਂਗੇ ਅਸੀਂ ਬੀਜੇਪੀ ਪ੍ਰਵਕਤਾ ਯੋਗੇਸ਼ ਠਾਕੁਰ ਦੇ ਨਾਲ, ਜਿਨ੍ਹਾਂ ਦੇ ਵੱਲੋਂ ਅੱਜ ਖਾਸ ਗੱਲਬਾਤ ਕੀਤੀ ਗਈ ਹੈ ਤੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਆਪਰੇਸ਼ਨ ਸਕਸੈਸਫੁਲ ਹੋਣ ਤੋਂ ਬਾਅਦ ਉਹਨਾਂ ਨੇ ਜਿਸ ਤਰ੍ਹਾਂ ਦੇ ਨਾਲ ਭਾਰਤੀ ਫੌਜ ਦੀ ਜਿਹੜੀ ਹੈ ਹੌਸਲਾ ਅਫਜ਼ਾਈ ਕੀਤੀ ਹੈ, ਪੂਰੀ ਰਣਨੀਤੀ ਬਾਰੇ ਗੱਲਬਾਤ ਕੀਤੀ ਹੈ ਤੇ ਉੱਥੇ ਹੀ ਪਠਾਨਕੋਟ ਦੇ ਸ਼ਹਿਰ ਵਾਸੀਆਂ ਨੂੰ, ਪੂਰੇ ਦੇਸ਼ ਵਾਸੀਆਂ ਨੂੰ ਅਪੀਲ ਵੀ ਕੀਤੀ ਹੈ। ਆਓ ਕਰਦੇ ਹਾਂ ਖਾਸ ਗੱਲਬਾਤ ਤੇ ਲੈਂਦੇ ਹਾਂ ਜਾਣਕਾਰੀ।
ਸਰਜੀਕਲ ਸਟ੍ਰਾਈਕ ਕੀਤੀ ਗਈ ਪਾਕਿਸਤਾਨ ਤੇ ਅ, ਹਿੰਦੁਸਤਾਨ ਵੱਲੋਂ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਚੀਜ਼ ਨੂੰ?
ਇਹ ਸਾਡੇ ਅ, ਦੇਸ਼ ਤੇ ਜਿਹੜਾ ਕਾਤਿਲਾਨਾ ਹਮਲਾ ਪਹਿਲਗਾਮ ਦੇ ਵਿੱਚ, ਨਿਰਦੋਸ਼ ਜਿਹੜੇ ਸਾਡੇ ਦੇਸ਼ ਵਾਸੀ ਉੱਥੇ ਘੁੰਮਣ ਗਏ ਦੇ ਸੀਗੇ, ਉਹਨਾਂ ਨੂੰ ਧਰਮ ਪੁੱਛ ਕੇ ਜਿਹੜਾ ਮਤਲਬ ਇੱਕ ਕਾਇਰਾਨਾ ਹਰਕਤ, ਕਤਲ ਕੀਤਾ ਸ਼ਰੇਆਮ, ਉਹਦਾ ਅੱਜ ਸਾਰੇ ਹੀ ਭਾਰਤ ਵਾਸੀਆਂ ਨੂੰ ਅੱਜ ਆਤਮਾ ਨੂੰ ਸ਼ਾਂਤੀ ਮਿਲੀ। ਕੱਲ੍ਹ ਰਾਤ ਨੂੰ ਤਕਰੀਬਨ ਸਵਾ ਇੱਕ ਵਜੇ, ਡੇਢ ਵਜੇ ਦੇ ਲਾਗੇ ਛਾਗੇ ਜਿਹੜਾ OPERATION SINDOOR ਸਫਲਤਾਪੂਰਵਕ ਚਲਾਇਆ ਗਿਆ ਤੇ ਪਾਕਿਸਤਾਨ ਦੇ ਅੰਦਰ ਸੌ ਕਿਲੋਮੀਟਰ ਲਾਹੌਰ ਤੱਕ, ਸਿਆਲਕੋਟ ਦੇ ਵਿੱਚ, ਬਹਾਵਲਪੁਰ, ਕਈ ਜਗ੍ਹਾ ਦੇ ਉੱਤੇ ਪੀਓਕੇ ਦੇ ਵਿੱਚ ਅਟੈਕ ਕਰਕੇ ਜਿਹੜਾ ਹਾਫਿਜ਼ ਸਈਦ, ਜਿਹੜਾ ਟੈਰਰਿਸਟ ਗਰੁੱਪ ਦਾ ਚੀਫ ਸੀਗਾ, ਜੈਸ਼-ਏ ਮੁਹੰਮਦ ਦੇ ਗਰੁੱਪ, ਹਿਜਬੁੱਲਾ ਦੇ ਗਰੁੱਪ, ਜਿੰਨੇ ਵੀ ਉੱਥੇ ਆਤੰਕਵਾਦੀ ਨੂੰ ਪਾਕਿਸਤਾਨੀ ਜਿਹੜੇ ਹੈ ਉਹ ਸ਼ੈਲਟਰ ਕਰ ਰਹੇ ਸੀਗੇ, ਉਹ ਸਾਰੇ ਜਿਹੜੇ ਉਹਨਾਂ ਦੇ ਆਸ਼ਰੇ ਸਾਰਿਆਂ ਨੂੰ ਨੇਸਤਨਾਬੂਦ ਕੀਤਾ। ਮਤਲਬ ਜੋ ਮੋਦੀ ਜੀ ਨੇ ਕਿਹਾ ਸੀਗਾ ਕਿ ਕਲਪਨਾ ਤੋਂ ਪਰੇ ਹੋਏਗਾ, ਉਹ ਕਲਪਨਾ ਤੋਂ ਪਰੇ ਪਾਕਿਸਤਾਨ ਤੇ ਕੱਲ੍ਹ ਅੰਜਾਮ ਦਿੱਤਾ ਸਾਡੇ ਦੇਸ਼ ਦੀ ਆਰਮੀ ਨੇ। ਮੈਂ ਸੈਲੂਟ ਕਰਦਾ ਇੰਡੀਅਨ ਆਰਮੀ ਨੂੰ, ਮੈਂ ਸੈਲੂਟ ਕਰਦਾ ਐਸੇ ਦੇਸ਼ ਦੇ ਨੇਤਰਤਵ ਨੂੰ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ, ਜਿਨ੍ਹਾਂ ਨੇ ਇਹੋ ਜਿਹਾ ਦ੍ਰਿੜ ਸੰਕਲਪ ਫੈਸਲਾ ਲਿਆ ਤੇ ਪੂਰੇ ਭਾਰਤ ਵਾਸੀਆਂ ਦਾ ਇਹ ਬਦਲਾ ਜਿਹੜਾ ਪੂਰੇ ਭਾਰਤ ਵਾਸੀਆਂ ਦਾ ਬਦਲਾ ਸੀਗਾ, ਕਿਉਂਕਿ ਸਾਡੀ ਡੈਮੋਕ੍ਰੇਸੀ ਦੀ ਖੂਬਸੂਰਤੀ ਵੀ ਹੈ ਕਿ ਜਦੋਂ ਅੰਦਰ ਅਸੀਂ ਚਾਹੇ ਜਿੰਨਾ ਮਰਜ਼ੀ ਆਪਸ 'ਚ ਬਹਿਸੀਏ, ਲੜੀਏ, ਇੱਕ ਦੂਸਰੇ ਨਾਲ ਵਿਚਾਰਾਂ ਦੀ ਲੜਾਈ ਹੋਏ, ਪਰ ਜਦੋਂ ਕੋਈ ਬਾਹਰੀ ਆ ਕੇ ਕੋਈ ਹਮਲਾ ਕਰੇਗਾ, ਸਾਡੇ ਦੇਸ਼ ਨੂੰ ਡਿਸਟਰਬ ਕਰੇਗਾ, ਅਸੀਂ ਕਹਿੰਦੇ ਹਾਂ ਵੀ ਸਾਨੂੰ ਸ਼ਾਂਤੀ ਨਾਲ ਜੀਣ ਦਿਓ, ਸਾਨੂੰ ਛੇੜਿਓ ਨਾ। ਜੇ ਸਾਨੂੰ ਛੇੜੋਗੇ ਤੇ ਅਸੀਂ ਤੁਹਾਨੂੰ ਛੱਡਾਂਗੇ ਨਹੀਂ। ਇਹ ਸਪਸ਼ਟ ਰੂਪ ਦੇ ਵਿੱਚ ਸੰਦੇਸ਼ ਸਾਡੀ ਦੇਸ਼ ਦੀ ਆਰਮੀ ਨੇ, ਸਾਡੇ ਦੇਸ਼ ਦੇ ਨੇਤਰਤਵ ਭਾਰਤੀ ਜਨਤਾ ਪਾਰਟੀ ਦੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਨੇ ਸਮਸਤ ਵਿਸ਼ਵ ਨੂੰ ਦਿੱਤਾ।
ਮੌਕ
ਮੈਂ ਮੈਂ ਸਾਰਿਆਂ ਨੂੰ ਬਹੁਤ ਬਹੁਤ ਦੇਸ਼ ਵਾਸੀਆਂ ਨੂੰ ਵਧਾਈ ਦਿੰਦਾ। ਇਹਦੇ ਨਾਲ ਸਾਰਿਆਂ ਨੂੰ ਕਹਿੰਦਾ ਕਿ ਵੀ ਪੈਨਿਕ ਨਹੀਂ ਕ੍ਰੀਏਟ ਕਰਨਾ, ਜੋਸ਼ ਦੇ ਨਾਲ ਹੋਸ਼ ਵੀ ਰੱਖੋ। ਥੋੜ੍ਹਾ ਜਿਹਾ ਥੋੜ੍ਹੇ ਦਿਨ ਆਪਣੇ ਆਪ ਨੂੰ ਬਿਲਕੁਲ ਪ੍ਰੀਕਾਸ਼ਨਰੀ ਸਟੈਪ ਲੈ ਕੇ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਤੁਹਾਨੂੰ ਆਪਣੀ ਗਾਈਡਲਾਈਨਸ ਜਾਰੀ ਕਰਦਾ, ਉਹਨੂੰ ਫੋਲੋ ਕਰੋ।
ਮੌਕ ਡਰਿਲ ਜਿਹੜੀ ਹੈ ਅੱਜ ਚਾਰ ਵਜੇ ਅਨਾਉਂਸ ਕੀਤੀ ਗਈ ਹੈ, ਉਸ ਚੀਜ਼
ਬਿਲਕੁਲ ਥੋੜ੍ਹੇ ਦਿਨ ਦੇਸ਼ ਵਾਸੀਆਂ ਨੂੰ, ਸਾਨੂੰ ਸਾਰਿਆਂ ਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਥੋੜ੍ਹਾ ਥੋੜ੍ਹਾ ਆਪਣੇ ਘਰ ਹਰ ਤਰ੍ਹਾਂ ਦੀ ਪ੍ਰੈਪਰੇਸ਼ਨ, ਜਿਸ ਤਰ੍ਹਾਂ ਐਡਵਾਈਜ਼ਰੀ ਦੇ ਵਿੱਚ ਜਾਰੀ ਕੀਤਾ ਗਿਆ, medical kit, first aid medical kit, ਥੋੜ੍ਹਾ ਜਿਹਾ ਡਰਾਈ ਰਾਸ਼ਨ, ਟਾਰਚ, ਆਪਣੀ ਆਪਣੀ ਗੱਡੀਆਂ ਦੇ ਉੱਤੇ ਮਤਲਬ ਵਿੱਚ ਟੈਂਕ ਫਿਊਲ ਜਿੰਨਾ ਵੀ ਤੁਸੀਂ ਫਿਲਿੰਗ ਕਰਵਾ ਸਕੋ, ਤਾਂ ਕਿ ਪੈਟਰੋਲ ਪੰਪਸ ਵਗੈਰਾ ਦੇ ਵੀ ਉੱਤੇ ਹਫੜਾ ਦਫੜੀ, ਇਹ ਸਾਰੀ ਹੋਮ ਮਿਨਿਸਟਰੀ ਦੀ ਗਾਈਡਲਾਈਨਸ ਹੈ, ਇਹਨੂੰ ਅਸੀਂ ਫੋਲੋ ਕਰੀਏ।
ਬਲੈਕ ਆਊਟ ਹੋਣਾ ਹੈ ਅੱਜ ਰਾਤ ਨੂੰ, ਉਸ ਚੀਜ਼ ਨੂੰ ਲੈ ਕੇ ਤੁਸੀਂ ਲੋਕਾਂ ਨੂੰ ਕੀ ਸੁਨੇਹਾ?
ਦੇਖੋ, ਇਹ ਸਾਰੀ ਸਾਡੀ ਤਿਆਰੀ ਹੈ। ਦੇਸ਼ ਦੀ ਸਾਡੀ ਆਰਮੀ ਜਿਹੜੀ ਹੈ ਤੇ ਦੇਸ਼ ਦੇ ਸੁਰੱਖਿਆ ਦੇ ਪ੍ਰਬੰਧ ਜਿਹੜੇ ਹੈ ਉਹ ਚਾਕ ਚੌਬੰਦ ਹੈ। ਸਾਡਾ ਦੇਸ਼ ਸੁਰੱਖਿਅਤ ਹੱਥਾਂ ਦੇ ਵਿੱਚ ਹੈ। ਇਹਦੇ ਵਾਸਤੇ ਅਸੀਂ ਆਸ਼ਵਸਤ ਕਰਦੇ ਹਾਂ ਭਾਰਤੀ ਜਨਤਾ ਪਾਰਟੀ ਵੱਲੋਂ ਵੀ, ਦੇਸ਼ ਦੀ ਆਰਮੀ ਵੱਲੋਂ ਵੀ, ਕਿ ਦੇਸ਼ ਦੀ ਸੁਰੱਖਿਆ ਹੈ ਦੇਸ਼ ਵਾਸੀਆਂ ਦੀ, ਉਹ ਬੜੇ ਮਜ਼ਬੂਤ ਹੱਥਾਂ ਦੇ ਵਿੱਚ ਹੈ। ਪਰ ਸਾਨੂੰ ਚੁਕੰਨਾ ਰਹਿਣ ਦੀ ਜ਼ਰੂਰਤ ਹੈ। ਅਸੀਂ ਕਿਸੇ ਵੀ ਚੀਜ਼ ਨੂੰ ਹਲਕੇ ਦੇ ਵਿੱਚ ਨਾ ਲਈਏ। ਤੇ ਮੇਰੀ ਤੁਹਾਡੇ ਸਾਰਿਆਂ ਅੱਗੇ ਹੱਥ ਜੋੜ ਕੇ ਪ੍ਰਾਰਥਨਾ ਹੈ ਕਿ ਜਿਸ ਤਰੀਕੇ ਨਾਲ ਐਡਮਿਨਿਸਟ੍ਰੇਸ਼ਨ ਸਾਨੂੰ ਗਾਈਡਲਾਈਨਸ ਜਾਰੀ ਕਰਦਾ, ਉਹਨੂੰ ਅਸੀਂ ਸਾਰੇ ਫੋਲੋ ਕਰੀਏ। ਨਹੀਂ, ਦੇਖੋ, ਡਰਨਾ ਨਹੀਂ, ਡਰਨ ਵਾਲੀ ਕੋਈ ਗੱਲ ਨਹੀਂ, ਨਾ ਕੋਈ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਹੈ। ਪਹਿਲੇ ਹੀ ਦੱਸ ਰਹੇ ਹਾਂ ਕਿ ਸਾਡਾ ਦੇਸ਼ ਜਿਹੜਾ ਸੁਰੱਖਿਅਤ ਹੱਥਾਂ ਦੇ ਵਿੱਚ ਹੈ, ਡਰਨਾ ਨਹੀਂ ਹੈ। ਇੱਕ ਰਿਹਰਸਲ ਹੈ। ਭਗਵਾਨ ਨਾ ਕਰੇ ਸੌ ਹਮਲਾ ਅਸੀਂ ਰੋਕ ਦਈਏ, ਇੱਕ ਹਮਲਾ ਵੀ ਜੇ ਦੁਸ਼ਮਣ ਕਰਨ ਚ ਕਾਮਯਾਬ ਹੋ ਜੇ, ਉਸ ਸਥਿਤੀ ਤੋਂ ਕਿਸ ਤਰੀਕੇ ਨਾਲ ਨਿਪਟਣਾ ਹੈ ਅਸੀਂ, ਉਹ ਸਾਰਿਆਂ ਦੀ ਇਹ ਰਿਹਰਸਲ ਹੈ। ਇਸ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸਿੰਘ ਦੀ ਰਿਪੋਰਟ। ਪਹਿਲਗਾਮ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਹਮਲਾ ਕੀਤਾ ਗਿਆ ਸੀ ਅੱਤਵਾਦੀਆਂ ਦੇ ਵੱਲੋਂ ਤੇ ਪੂਰਾ ਦੇਸ਼ ਜਿਹੜਾ ਹੈ ਸਦਮੇ ਦੇ ਵਿੱਚ ਨਜ਼ਰ ਆ ਰਿਹਾ ਸੀ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਵੱਲੋਂ ਜਿਸ ਤਰ੍ਹਾਂ ਦੇ ਨਾਲ ਰਣਨੀਤੀ ਤਿਆਰ ਕੀਤੀ ਗਈ ਸੀ ਤੇ ਅੱਜ ਸਮਾਂ ਵੀ ਜਿਹੜਾ ਹੈ ਉਹ ਦਿੱਤਾ ਗਿਆ ਹੈ ਕਿ ਐਡਮਿਨਿਸਟ੍ਰੇਸ਼ਨ ਦੇ ਵੱਲੋਂ ਗਾਈਡਲਾਈਨਸ ਵੀ ਜਾਰੀ।